ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁਬਾਹ ਸੁਬਾਹ ਧਾਨ ਚਿੜੀਆ, ਹੌਰਨਬਿਲ ਹਰ ਰੋਜ਼ ਇੱਥੇ ਆਉਂਦੇ ਆ। ਇੱਥੇ ਆ ਕੇ ਤੇ ਇਹ ਬੋਲਦੇ ਆ, ਅਵਾਜ਼ਾਂ ਮਾਰਦੇ ਆ। ਬੈਠਾ ਦੇਖੋ, ਤੇ ਇਹ ਬੋਲਦਾ, ਕਹਿੰਦਾ ਮੈਨੂੰ ਰੋਟੀ ਦਿਓ, ਕਿਉਂਕਿ ਹਰ ਰੋਜ਼ ਅਸੀਂ ਇੱਥੇ ਛੋਟੇ ਛੋਟੇ ਰੋਟੀ ਦੇ ਟੁਕੜੇ ਕਰਕੇ ਚੂਰੀ ਬਣਾ ਕੇ ਤੇ ਕੰਧ ਦੇ ਉੱਤੇ ਪਾ ਦਿੰਦੇ ਹਾਂ ਤੇ ਇਹ ਰੋਜ਼ ਖਾਂਦੇ ਆ। ਤੇ ਜਦੋਂ ਹਜੇ ਨਹੀਂ ਪਾਈ ਸੀ ਤਾਂ ਇਹ ਅਵਾਜ਼ਾਂ ਮਾਰਦਾ ਸੀਗਾ ਕਿ ਰੋਟੀ ਲਿਆਓ। ਤੇ ਮੈਨੂੰ ਬੜਾ ਪਿਆਰਾ ਲੱਗਿਆ ਇਹ ਕਿ ਪੰਛੀਆਂ ਨੂੰ ਵੀ ਪਤਾ ਹੁੰਦਾ, ਦੇਖੋ, ਕੋਈ ਸਾਨੂੰ ਪਿਆਰ ਕਰਦਾ, ਸਾਨੂੰ ਖਾਣਾ ਦਿੰਦਾ, ਤੇ ਫਿਰ ਉਹ ਵੀ ਆ ਕੇ ਮੰਗਦੇ ਹੈ। ਤੇ ਜਦੋਂ ਮੈਂ ਇਹਨੂੰ ਸੁਣਿਆ ਨਾ ਫਟਾਫਟ, ਪਹਿਲਾਂ ਮੈਂ ਸੋਚਿਆ ਵੀ ਇਹਦੀ ਵੀਡੀਓ ਬਣਾਵਾਂ, ਤੇ ਫਿਰ ਮੈਂ ਕਿਚਨ ਦੇ ਵਿੱਚ ਜਾ ਕੇ ਤੇ ਜਿਹੜੇ ਫੁਲਕੇ ਸੀਗੇ, ਕੁਛ ਰਾਤ ਦੇ ਪਏ ਹੁੰਦੇ ਆ, ਕੁਛ ਨਵੇਂ ਬਣਾ ਲਈਦੇ ਜੇ ਨਾ ਹੋਣ ਤਾਂ, ਉਹਨਾਂ ਨੂੰ ਗਰਮ ਕਰਕੇ ਤੇ ਉਹਨਾਂ ਨੂੰ ਮਸਲ ਕੇ ਮੈਂ ਚੂਰੀ ਬਣਾ ਲੈਂਦੀ ਹਾਂ। ਚੂਰੀ ਬਣ ਗਈ। ਇਹ ਜਿਹੜੀ ਚੂਰੀ ਹੈ, ਜਾ ਕੇ ਤੇ ਕੰਧ ਦੇ ਉੱਤੇ ਮੈਂ ਪਾ ਦੇਣੀ ਹੈ। ਉੱਥੇ ਫਿਰ ਬੜੇ ਵੱਖ ਵੱਖ ਤਰ੍ਹਾਂ ਦੇ ਪੰਛੀ ਆਉਂਦੇ ਆ। ਕਣਕ ਸਭ ਨੂੰ ਚੰਗੀ ਲੱਗਦੀ ਹੈ, ਹਰ ਇੱਕ ਚੀਜ਼ ਨੂੰ, ਤੇ ਘਰੇਲੂ ਚਿੜੀਆਂ ਆ ਜਾਂਦੀਆਂ ਤੇ ਬੁਲਬੁਲਾਂ ਆਉਂਦੀਆਂ ਖਾਣ ਵਾਸਤੇ, ਤੋਤੇ, ਹੌਰਨਬਿਲ, ਹਰ ਤਰ੍ਹਾਂ ਦੇ ਪੰਛੀ ਆਉਂਦੇ ਆ। ਇਹ ਦੇਖੋ ਤੁਸੀਂ, ਹੁਣ ਕਬੂਤਰ ਆ ਗਏ ਆ, ਕਿੰਨੇ ਸਾਰੇ ਕਬੂਤਰ ਲੈ ਚੁਗਣਗੇ। ਤੋਤੇ ਆ ਗਏ, ਉਹ ਦੇਖੋ ਸਾਹਮਣੇ ਤੋਤੇ ਖਾ ਰਹੇ ਆ। ਕਣਕ ਇੰਨੀ ਵਧੀਆ ਹੁੰਦੀ ਹੈ ਵੀ ਹਰ ਇੱਕ ਨੂੰ ਹੀ ਚੰਗੀ ਲੱਗਦੀ ਹੈ। ਉਹ ਆ ਗਏ ਹੌਰਨਬਿਲ, ਉਹ ਦੇਖੋ ਇੱਕ ਆ ਗਿਆ ਤੇ ਦੂਜਾ ਵੀ ਆ ਜਾਊਗਾ। ਇਹ ਦੋ ਜੋੜਾ ਇੱਥੇ ਰਹਿੰਦੇ ਆ, ਪਤਾ ਨਹੀਂ ਕਿੱਥੇ ਹੈ। ਉਹ ਆ ਗਿਆ ਦੂਜਾ ਵੀ। ਤੇ ਸਾਰੇ ਪੰਛੀ ਇਹਨਾਂ ਤੋਂ ਡਰ ਜਾਂਦੇ ਆ, ਪਤਾ ਨਹੀਂ ਇਹ ਭਜਾ ਦਿੰਦੇ ਆ। ਉਹ ਬੈਠਾ ਦੇਖੋ। ਤੇ ਇਹਨਾਂ ਨੇ ਹੁਣ ਰੋਟੀ ਖਾਣੀ ਹੈ, ਰੋਟੀ ਖਾ ਕੇ ਉੱਡ ਜਾਣਾ। ਅਗਲੇ ਦਿਨ ਫੇਰ ਸਵੇਰੇ ਆ ਕੇ ਰੋਟੀ ਮੰਗਣੀ ਹੈ ਇਹਨਾਂ ਨੇ। ਡੇਲੀ ਇਹ ਰੋਟੀ ਮੰਗਦੇ ਆ, ਫਿਰ ਉਹਨੂੰ ਪਾਈ ਦੀ ਹੈ। ਉਹ ਦੇਖੋ, ਉਹਨਾਂ ਤੋਂ ਡਰਦੇ ਭੱਜ ਜਾਂਦੇ ਆ ਸਾਰੇ ਪੰਛੀ। ਇਹ ਦੋਨੋਂ ਖਾਣਗੇ ਹੁਣ। ਬੜੇ ਮੈਨੂੰ ਇਹ ਦੂਜੇ ਪੰਛੀਆਂ ਤੋਂ ਜ਼ਿਆਦਾ ਸਿਆਣੇ ਲੱਗੇ, ਕਿਉਂਕਿ ਆ ਕੇ ਆਵਾਜ਼ਾਂ ਮਾਰਦੇ ਆ। ਉਹ ਬੁਲਬੁਲ ਆ ਗਈ ਸੀ, ਉਹ ਬੁਲਬੁਲ ਵੀ ਬੈਠੀ ਹੈ। ਜਿਵੇਂ ਕੋਈ ਨਾ ਸਿਆਣਾ ਬੱਚਾ ਜਾਂ ਛੋਟਾ ਬੱਚਾ ਜਾਂ ਵੀ ਉਹ ਕਹਿੰਦਾ ਮੈਨੂੰ ਖਾਣਾ ਦਿਓ, ਮੈਂ ਭੁੱਖਾ ਹਾਂ। ਉਹ ਦੇਖੋ ਕਿੰਨੇ ਸਿਆਣੇ ਆ।
ਆਹ ਦੇਖੋ, ਭਜਾ ਵੀ ਦਿੰਦੇ ਆ, ਦੂਜਿਆਂ ਨੂੰ ਖਾਣ ਵੀ ਨਹੀਂ ਦਿੰਦੇ। ਰੱਜ ਕੇ ਜਾਂਦੇ ਆ ਇੱਥੋਂ। ਮਨ ਨੂੰ ਬੜੀ ਸੰਤੁਸ਼ਟੀ ਮਿਲਦੀ ਹੈ, ਸਕੂਨ ਮਿਲਦਾ ਕਿ ਚਲੋ ਕੋਈ ਕੰਮ ਤਾਂ ਅਸੀਂ ਵੀ ਕਰ ਰਹੇ ਹਾਂ। ਇਹਨਾਂ ਨੂੰ ਇਸ ਰੁੱਤ ਦੇ ਵਿੱਚ ਦਾਣਿਆਂ ਦੀ ਕਮੀ ਹੁੰਦੀ ਹੈ, ਖੁਰਾਕ ਦੀ ਕਮੀ ਹੁੰਦੀ ਹੈ, ਕਿਉਂਕਿ ਸਰਦੀ ਦੇ ਵਿੱਚ ਨਾ ਖੇਤਾਂ 'ਚ ਦਾਣੇ ਹੁੰਦੇ ਆ, ਨਾ ਹੀ ਮੰਡੀਆਂ ਦੇ ਵਿੱਚ ਅਨਾਜ ਖਿਲਰਿਆ ਹੁੰਦਾ। ਤਾਂ ਇਸ ਰੁੱਤ ਦੇ ਵਿੱਚ ਜਿਹੜਾ ਪੰਛੀਆਂ ਨੂੰ ਦਾਣੇ ਪਾਉਣੇ ਚਾਹੀਦੇ ਸਾਨੂੰ। ਆਹ ਦੇਖੋ, ਕਬੂਤਰ ਆ ਗਏ। ਕਬੂਤਰ ਵੀ ਬੜੇ ਖਾਂਦੇ ਆ ਰੋਟੀਆਂ, ਕਣਕ ਨਾਲੋਂ ਵੀ ਜ਼ਿਆਦਾ ਟੇਸਟ ਨਾਲ ਖਾਂਦੇ ਆ ਇਹ ਰੋਟੀ ਨੂੰ। ਪੱਕ ਕੇ ਕਣਕ ਹੋਰ ਸਵਾਦ ਹੋ ਜਾਂਦੀ ਹੈ ਅਤੇ ਮਹਿਕ ਹੁੰਦੀ ਹੈ, ਦੂਰੋਂ ਇਹਨਾਂ ਨੂੰ ਖਿੱਚਦੀ ਹੈ ਪੰਛੀਆਂ ਨੂੰ ਆਪਣੇ ਵੱਲ। ਬੜਾ ਚੰਗਾ ਲੱਗਦਾ ਕਿਸੇ ਦਾ ਢਿੱਡ ਭਰਨਾ। ਜੇ ਪਰਮਾਤਮਾ ਨੇ ਸਾਨੂੰ ਦਿੱਤਾ ਅਤੇ ਅਸੀਂ ਕਿਸੇ ਦਾ ਢਿੱਡ ਭਰਦੇ ਹਾਂ ਤਾਂ ਇੱਕ ਸਕੂਨ ਮਿਲਦਾ ਆਤਮਾ ਨੂੰ ਕਿ ਚਲੋ ਕੋਈ ਕੰਮ ਤਾਂ ਹੈ ਜਿਹੜਾ ਅਸੀਂ ਯੋਗਦਾਨ ਪਾ ਰਹੇ ਹਾਂ ਪਰਮਾਤਮਾ ਦੀ ਕੁਦਰਤ ਦੇ ਵਿੱਚ। ਇਹ ਜਿਹੜੇ ਹੈਗੇ ਆ ਸਾਰੇ ਕਬੂਤਰ ਹੈ, ਚਿੱਟੇ, ਚੀਨੇ ਅਤੇ ਦੂਜੇ, ਇਹ ਆਪਣੇ ਆਪ ਹੀ ਆ ਜਾਂਦੇ ਆ ਆਸਿਓਂ ਪਾਸਿਓਂ ਉੱਡ ਕੇ। ਬੜੇ ਹੀ ਰੌਣਕ ਲਾਉਂਦੇ ਆ, ਬੋਲਦੇ ਆ, ਅੱਡ ਅੱਡ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੇ ਆ, ਬਹੁਤ ਸੋਹਣੇ ਲੱਗਦੇ ਆ। ਤੁਸੀਂ ਵੀ ਦੇਖੋ ਕਿੰਨਾ ਵਧੀਆ ਲੱਗ ਰਿਹਾ। ਜਦੋਂ ਇਹ ਖਾ ਕੇ ਰੱਜ ਗਏ, ਫਿਰ ਘਰੇਲੂ ਚਿੜੀਆਂ ਨੇ ਆ ਜਾਣਾ। ਇੱਕ ਆ ਜਿਹੜਾ ਕਬੂਤਰ ਬੈਠਾ, ਇਹਦੇ ਨਾਲ ਦਾ ਕਾਪਰ ਕਲਰ ਦਾ ਕਬੂਤਰ ਹੁੰਦਾ ਸੀ, ਉਹ ਪਤਾ ਨਹੀਂ ਕੋਈ ਬਿੱਲੀ ਖਾ ਗਈ ਜਾਂ ਉਹਨੂੰ ਕੀ ਹੋ ਗਿਆ। ਬੜਾ ਸੋਹਣਾ ਕਬੂਤਰ ਸੀ ਉਹ ਅਤੇ ਪਤਾ ਨਹੀਂ ਵਿਚਾਰਾ ਕਿੱਧਰ ਗਿਆ। ਉਹਦੇ ਬੱਚੇ ਹੈਗੇ ਇੱਕ ਦੋ, ਪਰ ਉਹਦੇ ਵਰਗਾ ਰੰਗ ਨਹੀਂ ਬਣਿਆ ਉਹਨਾਂ ਦਾ। ਖਾ ਰਹੇ ਆ ਸਭ ਕਿੰਨੀ ਖੁਸ਼ੀ ਨਾਲ। ਕਿੰਨਾ ਆਨੰਦ ਆਉਂਦਾ, ਕਿੰਨਾ ਸਕੂਨ ਮਿਲਦਾ ਰੂਹ ਨੂੰ ਕਿ ਢਿੱਡ ਭਰ ਰਹੇ ਆ ਇਹ ਆਪਣਾ। ਠੰਡ ਦੇ ਵਿੱਚ ਜੇ ਭੁੱਖੇ ਨੂੰ ਰੋਟੀ ਮਿਲ ਜੇ, ਢਿੱਡ ਭਰ ਜੇ, ਤਾਂ ਹੋਰ ਕੀ ਚਾਹੀਦਾ। ਪੂਰੀ ਰੌਣਕ ਲਾਈ ਇਹਨਾਂ ਨੇ ਘਰੇ। ਆਲ੍ਹਣੇ ਵੀ ਆਪਾਂ ਲਾਏ ਹੋਏ ਆ ਲੱਕੜ ਦੇ ਬਣਾ ਕੇ, ਦੋ ਤਿੰਨ ਬੱਚੇ ਕੱਢੇ ਹੋਏ ਆ। ਗਟਾਰਾਂ ਆ ਜਾਂਦੀਆਂ, ਕੋਚਰੀਆਂ ਬੈਠ ਜਾਂਦੀਆਂ, ਉੱਲੂ ਦੀ ਕਿਸਮ ਹੁੰਦੀ ਹੈ ਅਤੇ ਰੌਣਕ ਲਾਈ ਰੱਖਦੇ ਆ ਸਾਰਾ ਦਿਨ ਘਰੇ।